ਵੀਰ ਜੀ, ਆ ਜਾਓ, ਅੰਦਰ ਆ ਜਾਓ, ਸਸਤੇ ਸੇਲ ਅੰਦਰ ਲੱਗੀ ਆ ਜੀ, ਰੱਖੜੀ ਮੇਲਾ ਅੰਦਰ ਲਾਤਾ ਹੈ।
ਕੀ ਲਾਤਾ ਜੀ ਅੰਦਰ?
ਇਹ ਰੱਖੜੀ ਮੇਲਾ ਜੀ, ਬਹੁਤ ਸਸਤੇ ਸੂਟ ਨਾਲ ਗਿਫਟ।
ਕਿੰਨੇ ਕੁ ਸਸਤੇ ਕਰ ਦਿੱਤੇ ਜੀ?
LCD free free, 500 ਵਾਲੀ ਪੈਂਟ 100 ਰੁਪਏ ਦੀ।
ਉਹ ਕਿਹੜੀ ਪੈਂਟ ਆ?
ਪੈਂਟ ਕਮੀਜ਼ ਵਿਮਲ ਦੀ ਜੀ।
ਵਿਖਾਓ ਹਾਂ ਭਲਾ।
ਵਿਖਾਓ ਜੀ, ਵਿਖਾਓ ਵਿਮਲ ਦੀ ਪੈਂਟ ਕਮੀਜ਼। ਹੋ ਜਾ ਥੱਲੇ ਬਈ।
ਇਹ ਇੰਨਾ ਸਸਤਾ ਕਰਨ ਨੂੰ ਕਰ ਕੇ ਤੇ?
ਦੇਖੋ ਜੀ, ਇਹ ਬਾਬੇ Ponhari ਦੀ ਕਿਰਪਾ ਜੀ, ਜਿੱਥੇ ਸਸਤਾ ਸਸਤਾ ਕੱਪੜਾ ਜਾਂਦਾ ਹੈ।
ਇਹ ਦੋਗੇ ਵੀ?
ਮੈਂ ਕਿਹਾ ਜੀ, ਬੋਰੇ ਲੈ ਜਾਓ ਬੋਰੇ।
100 ਰੁਪਏ ਦੀ ਦੇ ਦੋਗੇ?
500 ਵਾਲੀ 100 ਦੀ, ਵਿਮਲ ਦੀ ਪੈਂਟ ਕਮੀਜ਼।
ਅੱਛਾ।
ਹਾਂਜੀ, ਇੱਕ ਨਹੀਂ, 100 ਲੈ ਜਾਓ ਭਾਵੇਂ। ਅੱਗੇ ਘੜੀਆਂ ਵਾਲੀਆਂ ਲਓ 750 ਵਾਲੀ, ਉਹ ਵੀ ਵਿਮਲ ਦੀ ਘੜੀ ਬਹੁਤ ਵਧੀਆ, ਨਾਲ ਪੈਂਟ, ਨਾਲ ਕਮੀਜ਼, ਨਾਲ ਘੜੀ, 750 ਰੁਪਏ ਦੀ।
ਇਹ 750?
750 ਰੁਪਏ ਦੀ, ਵਿੱਚੇ ਘੜੀ ਦਾ ਗਿਫਟ ਹੈ, 300-400 ਦੀ ਘੜੀ ਨਾਲ ਪੈਂਟ ਫ੍ਰੀ ਹੈ ਹਿਸਾਬ ਨਾਲ। ਲਓ ਜੀ, Ponhari ਹੱਟੀ ਵੱਲੋਂ ਸੇਲ ਮੇਲਾ ਲਾਤਾ ਰੱਖੜੀ ਤੱਕ। ਆਹ ਸੂਟ ਵੀ 200 ਰੁਪਏ ਦਾ ਇੱਕ, ਪੰਜ ਸੂਟ 1000 ਰੁਪਏ ਦੇ, ਪੰਜ ਸੂਟ 1000 ਦੇ। ਤੇ ਕਿਰਪਾ ਨਾਲ ਤੇ ਸਸਤਾ ਸਸਤਾ ਕੱਪੜਾ ਤੇ ਨਾਲ ਗਿਫਟ ਫ੍ਰੀ ਦਿੱਤੇ ਜਾਂਦੇ ਹਨ। ਮਿਲਣੇ ਕਿੰਨੇ? ਰੱਖੜੀ ਤੱਕ ਜੀ, ਰੱਖੜੀ ਮੇਲਾ ਸੇਲ ਹੈ ਰੱਖੜੀ ਤੱਕ ਜੀ।
ਕਿਹੜਾ ਕਿਹੜਾ ਗਿਫਟ ਦੇ ਰਹੇ ਹੋ?
ਗਿਫਟ ਅਸੀਂ ਦੇ ਰਹੇ ਜੀ, ਐਲਸੀਡੀਆਂ ਦੇ ਰਹੇ ਹਾਂ, ਮੋਬਾਈਲ ਦੇ ਰਹੇ ਹਾਂ, ਹੈੱਡਫੋਨ ਦੇ ਰਹੇ ਹਾਂ, ਏਅਰਫੋਨ ਦੇ ਰਹੇ ਹਾਂ। ਗਿਫਟ ਬਹੁਤ, ਭਾਂਡੇ ਦੇ ਰਹੇ, ਬਰਤਨ ਬੁਰਤਨ ਸਾਰੇ ਦੇ ਰਹੇ ਵਿੱਚ। ਜਿਹੜਾ ਵੀਰ ਸਾਡੇ ਕੋਲ 50,000 ਰੁਪਏ ਦਾ ਕੱਪੜਾ ਲਊਗਾ, ਉਹਨੂੰ LCD free ਦਿੱਤੀ ਜਾਊਗੀ। ਜਿਹੜਾ ਵੀਰ ਭੈਣ 20,000 ਦਾ ਕੱਪੜਾ ਲੈਣਾ ਚਾਹੂਗਾ, ਉਹਨੂੰ ਇੱਕ ਮੋਬਾਈਲ, ਹੈੱਡਫੋਨ, ਇੱਕ ਉਹਨੂੰ ਡਿਨਰ ਸੈੱਟ ਦਿੱਤਾ ਜਾਊਗਾ। ਜਿਹੜਾ ਵੀਰ 10,000 ਰੁਪਏ ਦਾ ਕੱਪੜਾ ਲਊਗਾ, ਉਹਨੂੰ ਇੱਕ ਮੋਬਾਈਲ ਦਿੱਤਾ ਜਾਊਗਾ। ਜਿਹੜਾ ਵੀਰ 5000 ਰੁਪਏ ਦੇ ਵਿੱਚ ਲਊਗਾ, ਉਹਨੂੰ ਹੈੱਡਫੋਨ ਦਿੱਤੇ ਜਾਣਗੇ। ਜਿਹੜਾ ਵੀਰ ਭੈਣ 2000 ਦਾ ਕੱਪੜਾ ਲਊਗਾ, ਉਹਨੂੰ ਇੱਕ ਗਿਫਟ। ਪੰਨ ਦੇ ਸੂਟ ਆ ਗਏ ਆ, ਜਿਹੜਾ 500 ਰੁਪਏ ਦਾ ਮਾਰਕੀਟ ਵਿੱਚ ਵੇਚਦਾ ਹੈ, ਸਾਡੇ ਕੋਲ ਮਿਲੂਗਾ 125 ਰੁਪਏ ਦਾ ਇੱਕ, 500 ਦੇ ਚਾਰ। ਕਲਰ ਮੈਚਿੰਗ ਇਹਦੀ ਬਹੁਤ ਜ਼ਿਆਦੀ ਆ, 500 ਦੇ ਚਾਰ ਮਿਲਣਗੇ ਜੀ। ਮਿਲਣੇ ਕਿੱਥੋਂ? Ponhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿੱਥੇ ਸਸਤੇ ਤੋਂ ਸਸਤਾ ਕੱਪੜਾ ਜਾਂਦਾ ਹੈ। ਇਹਨਾਂ ਦਾ ਮੋਬਾਈਲ ਨੰਬਰ ਹੈਗਾ 99146 34068। ਜਿਸ ਕਿਸੇ ਭੈਣ ਨੇ ਹੋਮ ਡਿਲੀਵਰੀ ਕਰਨੀ ਹੈ ਤੇ ਹੋਮ ਡਿਲੀਵਰੀ ਫ੍ਰੀ ਕੀਤੀ ਜਾਂਦੀ ਹੈ, ਸਾਰੇ ਪੰਜਾਬ ਦੇ ਵਿੱਚ ਫ੍ਰੀ। ਲਓ ਜੀ, ਇਹ ਕਾਟਨ ਦਾ ਸੂਟ ਆ ਗਿਆ ਜੋ ਜਿਹੜਾ ਮਾਰਕੀਟ ਦੇ ਕੋਈ 600 ਰੁਪਏ ਦਾ ਸੂਟ ਆ, ਸਾਡੇ ਕੋਲ ਮਿਲੂਗਾ 1000 ਰੁਪਏ ਦੇ ਪੰਜ ਸੂਟ ਜੀ, 200 ਰੁਪਏ ਦਾ ਇੱਕ, 1000 ਰੁਪਏ ਦੇ ਪੰਜ ਸੂਟ। ਕਲਰ ਮੈਚਿੰਗ ਬਹੁਤ ਆ, ਜਿੰਨੇ ਮਰਜ਼ੀ ਲੈ ਜਾਓ। ਇੱਕ ਮਿਲਣਾ ਕਿੱਥੋਂ? Ponhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿੱਥੇ ਸਸਤਾ ਤੋਂ ਸਸਤਾ ਕੱਪੜਾ ਜਾਂਦਾ ਹੈ।
ਲਓ ਜੀ, ਜਾਰਜੱਟ ਦਾ ਸੂਟ ਆ ਗਏ। ਜਾਰਜੱਟ ਦੇ ਸੂਟ ਚਮ ਚਮ ਕਰਦੇ। ਇਹਦਾ ਮਾਰਕੀਟ ਕੋਈ 500 ਰੁਪਏ ਰੇਟ ਆ, ਸਾਡੇ ਕੋਲ ਮਿਲਣਗੇ 1000 ਦੇ 5, 200 ਦਾ ਇੱਕ। ਮਿਲਣਗੇ ਕਿਤੇ? ਪੌਣਰ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। ਕਲਰ ਮੈਚਿੰਗ ਬਹੁਤ ਜ਼ਿਆਦੀ ਆ। ਇਹ ਸੇਲ ਲੱਗੀ ਆ ਸਿਰਫ ਰੱਖੜੀ ਤੱਕ ਜੀ, ਰੱਖੜੀ ਮੇਲਾ। ਇਹਨਾਂ ਨਾਲ ਗਿਫਟਾਂ ਫ੍ਰੀ ਦਿੱਤੇ ਜਾਣਗੇ। ਜਿੰਨੇ ਐਲਸੀਡੀਆਂ ਲੱਗੀਆਂ ਨੇ, ਡਿਨਰ ਸੈੱਟ, ਸਕੰਜਵੀ ਸੈੱਟ ਲੱਗੇ, ਫ੍ਰੀ ਦਿੱਤੇ ਜਾਣਗੇ ਜੀ। ਲਓ ਜੀ, ਇਹ ਕੈਮਰਿਕ ਕਾਟਨ ਦਾ ਸੂਟ ਆ। ਇਹਦਾ ਮਾਰਕੀਟ 'ਚ 1000 ਰੁਪਏ ਦਾ ਸੂਟ ਆ, ਜਿਹੜਾ ਪੌਣਰ ਦੀ ਹੱਟੀ ਤੋਂ ਮਿਲੂਗਾ 1000 ਰੁਪਏ ਦੇ ਤਿੰਨ ਸੂਟ। ਮਿਲਣੇ ਕਿੱਥੋਂ? ਪੌਣਰ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿੱਥੇ ਸਸਤੇ ਸਸਤਾ ਕੱਪੜਾ ਜਾਂਦਾ ਹੈ। ਇਹ ਤੁਹਾਨੂੰ ਬਾਜ਼ਾਰ ਦੇ ਵਿੱਚੋਂ 1000 ਰੁਪਏ ਦਾ ਸੂਟ ਮਿਲਣਾ ਹੈ, ਸਾਡੇ ਕੋਲ ਪੈਣਾ ਵਾ 350 ਦਾ, 1000 ਦੇ ਤਿੰਨ। ਇਹਦੇ ਕਲਰ ਮੈਚਿੰਗ ਬਹੁਤ ਜ਼ਿਆਦੀ ਆ। 1000 ਵਾਲੇ ਤਿੰਨ ਸੂਟ ਮਿਲਣਗੇ, 1000 ਦੇ ਤਿੰਨ। ਜਿਹੜੀ ਭੈਣ ਵੀਡੀਓ ਉਹਨੂੰ ਇੱਕ ਸੂਟ ਗਿਫਟ ਦਿੱਤਾ ਜਾਊਗਾ। ਆਹ ਸੂਟ ਗਿਫਟ ਭੇਜਣਾ ਵਾ ਜਿਹਦੇ ਭੈਣ ਦੇ ਵੀ ਸ਼ੇਅਰ ਕਰੂਗੀ। ਕਲਰ ਮੈਚਿੰਗ ਬਹੁਤ ਜ਼ਿਆਦੀ ਆ, 1000 ਦੇ ਤਿੰਨ।
ਇੱਕ ਮਿੰਟ ਭਾਜੀ।
ਕਾਟਨ ਦਾ ਸੂਟ ਤੇ ਦੁਪੱਟਾ ਚਿਨੌਨ ਦਾ, ਕਾਟਨ ਦਾ ਸੂਟ, ਦੁਪੱਟਾ ਚਿਨੌਨ ਦਾ ਦੁਪੱਟਾ, ਜਿਹਦਾ ਮਾਰਕੀਟ ਵਿੱਚ 800 ਰੁਪਇਆ ਰੇਟ ਆ, ਪੌਨਰ ਦੀ ਹੱਟੀ ਤੋਂ ਮਿਲੂਗਾ ਸਿਰਫ 350 ਰੁਪਏ ਦਾ ਸੂਟ ਜੀ। ਮਿਲਣਾ ਕਿੱਥੋਂ? ਪੌਨਰ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। ਇਹ 800 ਦਾ ਸੂਟ 350 ਰੁਪਏ ਦਾ। ਮਿਲਣਾ ਕਿੱਥੋਂ? ਪੌਨਰ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ ਤੋਂ ਜੀ। ਕਲਰ ਮੈਚਿੰਗ ਬਹੁਤ ਜ਼ਿਆਦੀ ਆ। 850 ਦਾ 350 ਰੁਪਏ ਦਾ ਸੂਟ ਮਿਲਣਾ ਜੀ ਇਹ। ਜਿਹੜੀ ਭੈਣ ਨੇ ਹੋਮ ਡਿਲੀਵਰੀ ਕਰਾਉਣੀ ਆ, ਉਹਨਾਂ ਨੂੰ ਫ੍ਰੀ, ਸਾਰੇ ਪੰਜਾਬ ਦੇ ਵਿੱਚ ਫ੍ਰੀ ਭੇਜੇ ਜਾਣਗੇ ਜੀ। ਜਿਹੜੇ ਸਾਡੇ ਕੋਲ ਕੱਪੜਾ 50,000 ਰੁਪਏ ਦਾ ਕੱਪੜਾ ਕੋਈ ਦੁਕਾਨਦਾਰ ਲੈ ਲੇ, ਭਾਵੇਂ ਕੋਈ ਵਰੀ ਬਣਾਉਣ ਲੈ ਲੇ, ਉਹਨੂੰ ਐਲਸੀਡੀ ਫ੍ਰੀ ਦਿੱਤੀ ਜਾਊਗੀ। ਜਿਹੜਾ 20,000 ਰੁਪਏ ਦਾ ਕੱਪੜਾ ਲਏਗਾ, ਉਹਨੂੰ ਇੱਕ ਮੋਬਾਈਲ, ਇੱਕ ਹੈੱਡਫੋਨ, ਸਕੰਜਵੀ ਸੈੱਟ ਫ੍ਰੀ ਦਿੱਤਾ ਜਾਊਗਾ ਜੀ। ਜਿਹੜਾ 10,000 ਰੁਪਏ ਦਾ ਲਏਗਾ, ਉਹਨੂੰ ਇੱਕ ਮੋਬਾਈਲ ਫ੍ਰੀ ਦਿੱਤਾ ਜਾਊਗਾ। ਜਿਹੜਾ 5000 ਰੁਪਏ ਦਾ ਲਏਗਾ, ਉਹਨੂੰ ਇੱਕ ਏਅਰਫੋਨ ਫ੍ਰੀ ਦਿੱਤਾ ਜਾਊਗਾ। ਜਿਹੜਾ ਵੀਰ 1000 ਰੁਪਏ ਦਾ ਛੋਟੇ ਤੋਂ ਛੋਟਾ ਗਿਫਟ ਪਰਸ ਵੀ ਦਿੱਤੇ ਜਾਣਗੇ ਜੀ। ਪਰਸ ਲੈ ਕੇ ਭਾਵੇਂ ਭੈਣਾਂ, ਪਰਸ ਵੀ ਹੈਗੇ ਜੀ। ਲਓ ਜੀ, ਆਹ ਮੈਚਿੰਗ ਸੂਟ ਆ। ਇਹ ਬਾਜ਼ਾਰ ਦੇ ਵਿੱਚੋਂ ਕੋਈ 400 ਦਾ ਦਿੰਦਾ ਵਾ, ਕੋਈ 350 ਦਿੰਦਾ ਹੋਊਗਾ। ਪੌਂਡਰ ਦੀ ਹੱਟੀ ਤੋਂ ਮਿਲਣਾ ਸਿਰਫ 250 ਰੁਪਏ ਦਾ ਸੂਟ, 250 ਰੁਪਏ ਦਾ suit, matching suit, colour matching ਬਹੁਤ ਵਧੀਆ ਵਾ। ਜਿਹੜਾ ਬਾਜ਼ਾਰ 350, ਸਾਡੇ ਕੋਲ 250 ਰੁਪਏ ਦਾ ਸੂਟ ਮਿਲਣਾ ਵਾ, ਗਿਫਟ ਫ੍ਰੀ ਦਿੱਤੇ ਜਾਣੇ ਨਾਲ। ਜਿਹੜਾ ਕੋਈ 1000 ਦੀ ਸ਼ਾਪਿੰਗ ਕਰੂਗਾ, ਉਹਨੂੰ ਵੀ ਗਿਫਟ ਮਿਲੂਗਾ। ਜਿਹੜਾ 2000 ਦੀ ਕਰੂਗਾ, ਉਹਨੂੰ ਵੀ ਗਿਫਟ ਫ੍ਰੀ ਦਿੱਤੇ ਜਾਣਗੇ। ਜਿਹੜਾ 10,000 ਦੀ ਕਰੂਗਾ, ਉਹਨੂੰ ਵੀ ਗਿਫਟ ਫ੍ਰੀ ਦਿੱਤੇ ਜਾਣਗੇ। ਜਿਹੜਾ 20,000 ਦੀ ਕਰੂਗਾ, ਉਹਨੂੰ ਗਿਫਟ ਦਿੱਤੇ ਜਾਣਗੇ। ਜਿਹੜਾ 50,000 ਦੀ ਕਰੂਗਾ, ਉਹਨੂੰ ਐਲਸੀਡੀ ਫ੍ਰੀ ਦਿੱਤੀ ਜਾਊ ਜੀ। ਇਹ ਪੌਣਾ ਦੀ ਹੱਟੀ ਹੈ, ਬਲੇਰ ਰੋਡ ਤੇ, ਜਿੱਥੇ ਸਸਤਾ ਸਸਤਾ ਕੱਪੜਾ ਪੈਂਦਾ ਜੀ। ਮੈਚਿੰਗ ਸੂਟ ਬਹੁਤ ਜ਼ਿਆਦਾ ਆਪਣੇ ਕੋਲ।
500 ਦੇ, 1000 ਰੁਪਏ ਦੇ 4, 250 ਦਾ ਇੱਕ। ਆਲ ਓਵਰ ਸੂਟ ਆ ਗਿਆ ਜੀ, ਆਲ ਓਵਰ ਸੂਟ। ਮਾਰਕੀਟ ਵਿੱਚ ਇਹਦਾ ਰੇਟ ਹੈਗਾ 600 ਰੁਪਈਆ, ਕੋਈ ਦੇ ਰਿਹਾ 700 ਰੁਪਈਆ, ਸਾਡੇ ਕੋਲ ਮਿਲੂਗਾ 350 ਰੁਪਈਏ ਦਾ ਸੂਟ ਜੀ। 350 ਸੂਟ ਗਿਫਟ ਫ੍ਰੀ ਨਾਲ। ਆ ਵੇਖੋ, 600 600 ਵਾਲੇ ਸੂਟ 350 ਰੁਪਏ 'ਚ। ਇਹ ਰੱਖੜੀ ਦਾ ਸਮੇਤ ਸੇਲ ਮੇਲਾ ਲਾਤਾ, ਰੱਖੜੀ ਦਾ ਸੇਲ ਮੇਲਾ, ਜਿੱਥੇ ਸੂਟ ਬਹੁਤ ਵਧੀਆ 600 ਵਾਲੇ 350 'ਚ। ਕਲਰ ਮੈਚਿੰਗ ਬਹੁਤ ਜ਼ਿਆਦੀ ਆ। 350 ਦੇ, 600 ਵਾਲਾ 350 'ਚ, ਗਿਫਟ ਫ੍ਰੀ। ਰੱਖੜੀ ਦੀ ਲਾਤੀ ਸੇਲ ਜੀ, ਰੱਖੜੀ ਦੀ ਸੇਲ Ponhari ਦੀ ਹੱਟੀ ਵੱਲੋਂ। ਜਿੰਨੇ ਮਰਜ਼ੀ ਭਾਵੇਂ ਬੋਰੇ ਭਰ ਲੈ ਜਾਓ, ਬਹੁਤ ਕੱਪੜਾ ਆਇਆ ਜੀ। ਦੇਖੋ, ਕਲਰ ਮੈਚਿੰਗ ਵੇਖੋ, ਬਹੁਤ ਵਧੀਆ। 600 ਵਾਲਾ 350 ਰੁਪਏ ਦੀ ਗਿਫਟ ਫ੍ਰੀ, ਕੀ ਫ੍ਰੀ ਕੱਪੜਾ ਕਰਤਾ, ਫ੍ਰੀ। Ponhari ਹੱਟੀ ਵਾਲਾ ਫ੍ਰੀ ਕੱਪੜਾ। ਇਹ ਨਾ ਅੰਮ੍ਰਿਤਸਰੋਂ ਮਿਲਣਾ ਜੋ, ਨਾ ਜਲੰਧਰੋਂ ਮਿਲਣਾ, ਨਾ ਲੁਧਿਆਣਿਓਂ ਮਿਲਣਾ ਜੋ, ਮਿਲਣਾ ਕਿੱਥੋਂ? ਭਿੱਖੀਵਿੰਡੋਂ। ਸਿਰਫ ਇੱਕ Ponhari ਦੀ ਹੱਟੀ ਆ ਦੀ ਬਲੇਰ ਰੋਡ ਤੇ, ਉਹ ਤੋਂ ਮਿਲਣਾ ਹੈ। ਕਈ ਮੇਰੇ ਵੀਰ ਭੈਣ ਜਦੋਂ ਭੈਣਾਂ ਬਾਹਰੋਂ ਆਉਂਦੀਆਂ ਹੈ, ਉਹ ਦੁਕਾਨਾਂ ਤੇ ਪੁੱਛ ਜਾਂਦੇ, ਉਹ Ponhari ਦੀ ਹੱਟੀ ਆ। ਨਕਲਾਂ ਤੋਂ ਬਚਿਓ, ਸਾਡੇ ਬੋਰਡ ਲੱਗੇ Ponhari ਦੇ, ਨਾਲ ਅਸੀਂ ਗਿਫਟ ਦੇ ਰਹੇ ਹਾਂ। ਜਿੱਥੇ ਤੁਹਾਨੂੰ ਗਿਫਟ ਨਹੀਂ ਮਿਲਦਾ, ਸਮਝੋ ਤੁਸੀਂ ਉਹ ਨਕਲ ਕਰ ਰਹੇ ਸਾਡੀ। ਅਸੀਂ ਗਿਫਟ ਵੀ ਦਿੰਦੇ ਜੋ, ਕੱਪੜੇ ਵੀ ਸਸਤਾ ਦਿੰਦੇ ਜੋ। ਆਹ ਫਰਸੀ ਸੂਟ ਆ ਗਿਆ ਜੋ, ਜਿਹਦਾ ਮਾਰਕੀਟ ਵਿੱਚ 1500 ਰੁਪਏ ਦਾ ਸੂਟ ਆ ਜੀ, ਸਾਡੇ ਕੋਲ ਕਿੰਨੇ ਦਾ ਮਿਲਣਾ ਹੈ? 600 ਰੁਪਏ ਦਾ ਸੂਟ ਜੀ। ਫਰਸੀ ਸੂਟ ਬਹੁਤ ਵਧੀਆ। ਦੁਪੱਟਾ ਵੇਖੋ, ਆਹ ਲਓ ਦੁਪੱਟਾ, ਚਾਦਰਾਂ ਵਾਲੇ ਦੁਪੱਟੇ। 1200 ਵਾਲਾ ਸੂਟ 600 ਰੁਪਏ ਵਿੱਚ ਮਿਲਣਾ ਕਿੱਥੋਂ? Ponhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। ਇਹ ਨਾ ਮਿਲੂ ਜਲੰਧਰ ਤੋਂ, ਨਾ ਲੁਧਿਆਣੇ ਤੋਂ, ਨਾ ਅੰਮ੍ਰਿਤਸਰ ਤੋਂ, ਸਿਰਫ ਭਿੱਖੀਵਿੰਡ Ponhari ਦੀ ਹੱਟੀ, ਜਿੱਥੇ ਰੱਖੜੀ ਸੇਲ ਮੇਲੇ ਦੇ ਧਮਾਕੇ ਕਰਦੇ ਜੀ। ਕਲਰ ਮੈਚਿੰਗ ਬਹੁਤ ਜ਼ਿਆਦੀ ਆ। 1200 ਵਾਲਾ 600 ਰੁਪਏ ਦੇ ਸੂਟ ਜੀ, ਜਾਣੀ ਕਿ ਇੱਕ ਇੱਕ ਫ੍ਰੀ ਕਰਤਾ। 600 ਦਾ ਇੱਕ, 1200 ਦੇ ਦੋ। ਬੋਰੇ ਬੋਰੇ ਮਾਲ ਆ ਗਈ, ਬੋਰੇ ਬੋਰੇ ਮਾਲ ਲੈ ਜਾਓ। ਨਕਲੀਆਂ ਦੁਕਾਨਾਂ ਵਾਲਿਆਂ ਤੋਂ ਬਚੋ। Ponhari ਦੀ ਇੱਕੋ ਸ਼ਾਪ ਆ, ਉਹਦੇ ਬੋਰਡ ਬਾਹਰ ਲੱਗੇ ਆ, ਨਾਲ ਗਿਫਟ ਦਿੰਦੇ ਆ, ਜਿੱਥੇ ਸਸਤੇ ਸਸਤੇ ਕੱਪੜੇ ਦਿੰਦਾ ਏ। ਕੋਟਾ ਡੋਰੀਏ ਦਾ ਨਾਲ ਦੁਪੱਟਾ ਵੀ ਵੇਖੋ, ਦੁਪੱਟਾ ਵੀ ਚਾਦਰਾਂ ਲਾਈਆਂ ਨਾਲ। 1200 ਵਾਲਾ ਸੂਟ 600 ਰੁਪਏ ਦੇ ਵਿੱਚ, 600 ਰੁਪਏ ਦੇ ਵਿੱਚ। ਨਾ ਮਿਲੂ ਜਲੰਧਰ ਤੋਂ, ਨਾ ਅੰਮ੍ਰਿਤਸਰ, ਨਾ ਲੁਧਿਆਣੇ ਤੋਂ, ਇੱਕ ਮਿਲੂ ਭਿੱਖੀਵਿੰਡ Ponhari ਦੀ ਹੱਟੀ ਤੋਂ, ਜਿੱਥੇ ਸਸਤੇ ਤੋਂ ਸਸਤੇ ਕੱਪੜੇ ਦਿੰਦਾ ਜੀ। ਵੇਖੋ ਮਾਲ ਵੇਖੋ, ਕਲਰ ਮੈਚਿੰਗ ਵੇਖੋ ਬਹੁਤ ਜ਼ਿਆਦੀ। ਜੇ ਅਸੀਂ ਵੀਡੀਓ ਬਣਾਉਣ ਲੱਗੇ, ਸਾਰੀ ਦਿਹਾੜੀ ਨਹੀਂ ਬਣੀ ਜਾਣੀ। ਇਹ ਤੁਹਾਨੂੰ ਸਿਰਫ ਇੱਕ ਇੰਟਰਵਿਊ ਵਿਖਾ ਰਹੇ ਆ। ਇਹ ਕੱਪੜਾ ਹੈਗਾ ਏ, ਕੱਪੜਾ ਵੀ ਦੇਣਾ ਹੀ ਦੇਣਾ, ਨਾਲ ਗਿਫਟ ਦੇਣੇ ਆ। ਫ੍ਰੀ ਵਾਲਾ ਕੰਮ ਹੈ ਜੀ, ਫ੍ਰੀ ਵਾਲਾ ਕੰਮ ਆ। 1200 ਵਾਲਾ 600 ਚ। ਵਿਮਲ ਦੀ ਪੈਂਟ ਜਿਹੜੀ ਮਾਰਕੀਟ 500 ਤੋਂ 700 ਰੁਪਏ ਦੀ ਦੇ ਰਹੇ ਜੀ। ਘੜੀਆਂ ਵਾਲੀ ਵਿਮਲ 1000 ਰੁਪਏ ਦੀ ਪੈਂਟ 750 ਰੁਪਏ ਵਿੱਚ ਜੀ, ਨਾਲ ਘੜੀ ਤੇ ਗਿਫਟ ਫੇਰ ਦੇਣੇ ਜੀ, ਗਿਫਟ ਫੇਰ ਫ੍ਰੀ ਦੇਣੇ ਆ।
ਆ ਵੀਰ ਜੀ, ਕਿੰਨੇ ਦੀ ਹੋਊਗੀ ਜਿਹੜੀ ਪੈਂਟ ਕਮੀਜ਼ ਖੜੀ ਤੁਸੀਂ?
ਸਰ, ਕੋਈ 400 ਦੀ ਰੇਂਜ 'ਚ ਹੋਊਗੀ।
ਪੱਕਾ?
ਹਾਂਜੀ। ਕਿੰਨੇ ਦੀ ਜੀ?
ਲੇਖਾ ਤਾਂ ਨਹੀਂ ਪੈਂਦਾ?
ਨਹੀਂ ਨਹੀਂ, ਆਪਾਂ ਕਿੰਨੇ ਦੇਵਾਂਗੇ?
ਇਹ ਜੀ ਅਸੀਂ ਤੁਹਾਨੂੰ ਦਵਾਂਗੇ 100 ਰੁਪਏ ਦੀ। ਇਹ ਤੁਹਾਨੂੰ 500 ਇੱਕ 100 ਰੁਪਏ ਦੀ।
ਵੈਰੀ ਗੁੱਡ, ਵੈਰੀ
ਇੱਕ ਹੋਰ ਸਾਡੇ ਕੋਲ ਵੇਖੋ, ਆਹ ਵਿਖਾਓ, ਆਹ ਵਿਮਲ ਦੀ ਪੈਂਟ ਕਮੀਜ਼।
ਮੰਨਦੇ ਜੇ ਵੀ 100 ਦੀ ਕਦੋਂ ਬਾਜ਼ਾਰ 'ਚ ਮਿਲ ਜੂ ਤੁਹਾਨੂੰ ਨਾਲੇ ਪੈਂਟ ਤੇ ਨਾਲੇ ਕਮੀਜ਼ ਆ?
ਨਹੀਂ ਜੀ, ਨਹੀਂ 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 ਸਰ, ਨਹੀਂ।
ਇੱਕ ਸਰ ਆਹ ਵੀ ਫੜੋ ਤੁਹਾਨੂੰ।
ਫੇਵਰਟ।
ਕਿੱਦਾਂ ਦੀ ਲੱਗੀ ਹੈ?
ਮੈਂ ਨਾ ਓਕੇ।
ਅੱਗੇ ਵੀ ਕਦੀ ਆਏ ਜੀ ਇਹਨਾਂ ਕੋਲ?
ਨਹੀਂ ਜੀ।
ਤੇ ਕਿੱਦਾਂ ਵੀਡੀਓ ਵੇਖ ਕੇ ਆਏ ਜੀ?
ਹਾਂਜੀ।
ਜੀ ਕਰੇਪ ਸਿਲਕ ਦਾ ਸੂਟ ਤੇ ਚਿਨੌਨ ਦਾ ਦੁਪੱਟਾ ਵੇਖੋ, ਚੰਮ ਚੰਮ ਕਰਦਾ। ਇਹ ਮਾਰਕੀਟ ਦੇ ਵਿੱਚ ਕੋਈ 1200 ਰੁਪਈਆ, ਕੋਈ 1300 ਰੁਪਈਆ। ਪੌਣੇ ਰੇਟ ਤੇ ਸਿਰਫ ਮਿਲੂਗਾ 500 ਰੁਪਏ ਦਾ ਸੂਟ ਜੀ। ਮਿਲਣਾ ਕਿਥੋਂ? ਪੌਣੇ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿੱਥੇ ਸਸਤੇ ਦਾ ਸਸਤਾ ਰੁਪਏ ਨਾਲ ਹੈ। 1200 ਵਾਲਾ 500 ਰੁਪਏ ਵਿੱਚ ਸੂਟ ਜੀ। ਆਹ ਫਿਓਨਾ ਆ ਗਈ, ਫਿਓਨਾ। ਜਿਹੜੇ ਫਿਓਨਾ ਵਾਲੇ ਮਾਰਕੀਟ ਵਿੱਚ ਕੋਈ 12-1200 ਦਾ ਸੂਟ ਵੇਚਣ ਦਾ ਆ, ਇਹ ਪੌਣੇ ਦੀ ਹੱਟੀ ਤੋਂ ਮਿਲੂਗਾ ਸਿਰਫ 500 ਰੁਪਏ ਦਾ ਸੂਟ ਤੇ ਗਿਫਟ ਫੇਰ ਫ੍ਰੀ ਦੇ ਦੇਣੇ ਜੀ। ਆ ਜਿੰਨੇ ਗਿਫਟ ਲੱਗੇ ਆ ਭੈਣਾਂ ਨੂੰ ਦੇਣੇ ਆ। ਫਿਓਨਾ ਦਾ ਸੂਟ 5-500 ਰੁਪਏ ਦਾ ਸੂਟ ਆ, 1200 ਵਾਲਾ ਸੂਟ 500 ਰੁਪਏ ਦਾ। ਕਲਰ ਮੈਚਿੰਗ ਬਹੁਤ ਜ਼ਿਆਦੀ ਜੀ, ਚੰਮ ਚੰਮ ਕਰਦੇ ਸੂਟ ਆ। ਇਹ ਮੇਰੇ ਸਿਰਫ ਪੌਣੇ ਦੀ ਹੱਟੀ ਤੋਂ ਆ, ਜਿੱਥੇ ਸਸਤੇ ਸਸਤਾ ਕੱਪੜਾ ਦਿੰਦਾ ਹੈ।
ਮੋਬਾਈਲ ਨੰਬਰ ਬੋਲਿਆ ਕਰੋ।
ਮੋਬਾਈਲ ਨੰਬਰ ਹੈ ਆਪਣਾ 99146 34068। ਹੋਮ ਡਿਲੀਵਰੀ ਸਾਰੇ ਪੰਜਾਬ ਵਿੱਚ ਫ੍ਰੀ ਕੀਤੀ ਜਾਊਗੀ। ਨਾਲ ਹਾਂ ਦੁਪੱਟਾ ਵੀ ਨਾਲ ਬਹੁਤ ਵਧੀਆ ਜੋ। ਭੈਣ ਜੀ, ਜੇ ਤੁਸੀਂ ਆਹ ਚੀਜ਼ਾਂ ਦਵਾਂਗੇ ਤੁਹਾਨੂੰ, ਆ ਲਓ, ਦੇ ਦਈਏ।
ਕਢਾਈ।
ਕਲਰ ਵੇਖ ਲਓ।
ਸਾਰੇ ਕਲਰ ਦੀਦੀ, ਇੱਕ ਆ, ਇੱਕ ਆ, ਇੱਕ ਆ, ਇੱਕ ਆ ਮਹਿੰਦੀ ਆ, ਪੰਜ ਕਲਰ ਦੇ ਦੇ।
ਇੱਕ ਆਏਗਾ। ਜਿਹੜਾ ਮਰਜ਼ੀ ਕਲਰ, 1200 ਦਾ, 500 ਰੁਪਏ ਦਾ।
ਇੱਕ ਆ ਯੈਲੋ, ਇੱਕ ਆ ਪਰਪਲ, ਇੱਕ ਆ।
ਦੇਖੋ, ਕਲਰ ਮੈਚਿੰਗ ਬਹੁਤ ਵਧੀਆ। ਇਹ ਤੁਹਾਨੂੰ ਇੱਥੋਂ 1500 ਤੋਂ ਘੱਟ ਸੂਟ ਨਹੀਂ ਮਿਲਣਾ। ਸ਼ੋਰੂਮਾਂ 'ਚ 2-2000 ਦੇ ਸੂਟ ਆ। ਇੱਕ ਪੌਣੇ ਦੀ ਹੱਟੀ ਸਿਰੀ ਜਿੱਥੇ ਸਸਤਾ ਮਿਲਦਾ। ਤੁਸੀਂ ਸਾਡੇ ਨਾਲ ਜੁੜੇ ਨਾ, ਤੁਸੀਂ 10 ਗਾਹਕ ਸਾਡੇ ਨਾਲ ਹੋਰ ਜੋੜਨੇ ਆ। ਇਹ ਦੁਕਾਨ ਨੂੰ ਬਖਸ਼ਿਆ।
ਇੱਕ ਗਾਹਕ ਨੇ ਖੜਿਆ ਤਾਂ ਉਹਨੇ ਸਾਨੂੰ ਜੋੜਿਆ।
ਹਾਂਜੀ, ਉਹਨੇ ਤੁਹਾਨੂੰ ਜੋੜਿਆ ਨਾ, ਤੁਸੀਂ ਗਾਹਕ ਜੋੜਦੇ ਆ। ਵੀ ਇਹ ਬਾਬੇ ਦੀ ਕਿਰਪਾ ਪੌਣੇ ਦੀ, ਇੱਕ ਗਾਹਕ ਆਵੇ, 10 ਨਾਲ ਹੋਰ ਆਉਂਦੇ ਆ।
ਇਹੋ ਜਿਹੇ ਤਾਂ ਉਹਦੇ ਕੋਲ ਵਾਧੂ ਆ।
ਗ੍ਰੇਸ ਕਾਟਨ ਦਾ ਸੂਟ, ਕਢਾਈ ਵਰਕ ਬਹੁਤ ਵਧੀਆ, ਬਾਜੂ ਬਣੇ ਆ, ਪਹੁੰਚੇ ਬਣੇ ਆ। ਇਹਦਾ ਮਾਰਕੀਟ ਵਿੱਚ ਕੋਈ 1500, ਕੋਈ 2000 ਰੁਪਇਆ ਸੂਟ ਆ। ਸਾਡੇ ਕੋਲ ਮਿਲੂਗਾ 1050 ਰੁਪਏ ਦਾ ਸੂਟ ਜੀ। 1050 ਵਿੱਚ ਮਿਲੂਗਾ ਜੀ। ਵੇਖੋ ਕਲਰ ਮੈਚਿੰਗ, ਵੇਖੋ ਕਲਰ ਮੈਚਿੰਗ ਬਹੁਤ ਜ਼ਿਆਦੀ ਆ। 1500 ਵਾਲਾ ਸੂਟ ਕੋਈ 2000 ਦਾ ਵੇਚਦਾ, ਮਿਲੂਗਾ 1000 ਰੁਪਏ ਦਾ ਜੀ। ਮਿਲਣਾ ਕਿੱਥੋਂ? ਪੌਣਾ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿੱਥੇ ਸਸਤੇ ਤੋਂ ਸਸਤਾ ਕੱਪੜਾ ਦਿੰਦਾ ਏ। ਇਹਨਾਂ ਨੂੰ ਵੀ ਗਿਫਟ ਫ੍ਰੀ ਦਿੱਤੇ ਜਾਣਗੇ ਜੀ। ਜਿਹੜਾ ਕੋਈ 20,000 ਦਾ ਲਊਗਾ, ਉਹਨੂੰ ਮੋਬਾਈਲ ਫ੍ਰੀ ਮਿਲੂਗਾ। ਜਿਹੜਾ 50,000 ਦਾ ਲਊਗਾ, ਉਹਨੂੰ LCD free ਦਿੱਤੀ ਜਾਣਗੇ। ਮਤਲਬ ਕਿ ਜਿਹੜਾ ਵੀ ਚੀਜ਼ ਲਓਗੇ, ਉਹਨਾਂ ਗਿਫਟ ਮਿਲਣਗੇ, 2000 ਤੱਕ ਗਿਫਟ ਦਿੱਤੇ ਜਾਣਗੇ ਨਾਲ ਜੀ।
ਬਰਬਰੀ ਆ ਗਈ ਜੀ, ਬਰਬਰੀ। ਬਰਬਰੀ ਦਾ ਸੂਟ ਜੋ ਬਹੁਤ ਵਧੀਆ ਕਢਾਈ, ਦੁਪੱਟਾ ਵੇਖੋ ਕਿੰਨਾ ਚਮ ਚਮ ਕਰਦਾ। ਇਹ ਹੈਗਾ 1500 ਦਾ ਸੂਟ ਆ, ਸਾਡੇ ਕੋਲ ਮਿਲਣਾ 850 ਰੁਪਏ ਦਾ ਸੂਟ ਜੀ। 1500 ਵਾਲਾ ਸੂਟ 850 ਰੁਪਏ ਦਾ, ਚਮ ਚਮ ਕਰਦਾ। ਕਲਰ ਮੈਚਿੰਗ ਬਹੁਤ ਜ਼ਿਆਦੀ ਆ, ਕਢਾਈਆਂ ਵਰਕ ਬਹੁਤ ਵਧੀਆ ਹੈ, ਕਲਰ ਮੈਚਿੰਗ ਬਹੁਤ।
ਇਹਨਾਂ ਵੀ ਗਿਫਟ ਫ੍ਰੀ।
ਇਹਨਾਂ ਨੂੰ ਵੀ ਗਿਫਟ ਫ੍ਰੀ ਜੀ। ਗਿਫਟ ਸਾਰੀਆਂ ਚੀਜ਼ਾਂ ਦੇ ਮਿਲਣਗੇ। 2000 ਦਾ ਲਓ ਉਹਨੂੰ ਵੀ ਮਿਲੂਗਾ, ਜੇ ਕੋਈ 1000 ਰੁਪਏ ਦਾ ਲਊਗਾ ਉਹਨੂੰ ਮਿਲੂਗਾ, ਜੇ ਕੋਈ 10,000 ਦਾ ਲਊਗਾ ਉਹਨੂੰ ਮਿਲੂਗਾ। 50,000 ਦੇ ਨਾਲ LCD ਮਿਲੂਗੀ ਜੀ। ਆ ਜਿਹੜੇ ਆ ਗਿਫਟ ਬਾਈ ਸਾਰੇ ਦੇਣ ਲਈ ਬਾਈ ਜੀ। ਵੇਖੋ ਬਰਬਰੀਆਂ ਕਿੰਨੇ ਵਧੀਆ ਕਲਰ ਮੈਚਿੰਗ ਆ, 1500 ਵਾਲੇ 850 ਰੁਪਏ ਦਾ ਹਿਸਾਬ ਨਾਲ ਫ੍ਰੀ ਹੋ ਗਏ, ਫ੍ਰੀ ਹੋ ਗਏ, ਨਾਲ ਤੁਹਾਨੂੰ ਗਿਫਟ ਵੀ ਦੇਣੇ ਆ ਜੀ। ਮਿਲਣੇ ਕਿੱਥੋਂ? ਪੌਣੇ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿੱਥੇ ਸਸਤਾ ਸਸਤਾ ਕੱਪੜੇ ਦਿੰਦਾ ਏ। ਇਹਨਾਂ ਮੈਂ ਕਹਿੰਦਾ 99146 34068, ਹੋਮ ਡਿਲੀਵਰੀ ਫ੍ਰੀ ਸਾਰੇ ਪੰਜਾਬ ਵਿੱਚ। ਲਓ ਜੀ, ਆਈਟੈਕਸ ਦਾ ਆ ਗਿਆ ਕੱਪੜਾ ਜੀ, ਆਈਟੈਕਸ ਦਾ ਕੱਪੜਾ, ਜਿਹਦਾ ਮਾਰਕੀਟ ਵਿੱਚ ਕੋਈ 2000, ਕੋਈ 1500 ਵੇਚਣ ਦਿਆ ਵਾ, ਸਾਡੇ ਕੋਲ ਮਿਲੂਗਾ 1000 ਰੁਪਈਆ ਦਾ ਸੂਟ ਜੀ।
Pure muslin.
Pure muslin ਦਾ ਜਾਂ ਪਿਓਰ ਮਸਲੀਨ ਦਾ ਦੁਪੱਟਾ ਨਹੀਂ ਆ, ਚਾਦਰਾਂ ਨਾਲ ਲਾਈਆਂ। ਇਹ 2000 2500 ਵਾਲਾ 1250 ਰੁਪਏ ਵਿੱਚ। ਕਲਰ ਮੈਚਿੰਗ ਬਹੁਤ ਜ਼ਿਆਦੀ ਆ। ਵੇਖੋ ਆਈਟੈਕਸ ਦਾ ਕੱਪੜਾ, ਆਈਟੈਕਸ ਦਾ 2000 2500 ਵਾਲੇ 1250 ਰੁਪਏ ਦੇ ਵਿੱਚ। ਮਿਲਣੇ ਕਿੱਥੋਂ? ਪੌਣਾ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿੱਥੇ ਸਸਤਾ ਸਸਤਾ ਕੱਪੜਾ ਦਿੱਤਾ ਜਾਂਦਾ ਏ। ਆਈਟੈਕਸ ਦਾ ਮਾਲ ਹੈ ਜੀ, ਆਈਟੈਕਸ ਦਾ। ਵੇਖੋ ਚਮ ਚਮ ਕਰਦੇ ਸੂਟ, ਇਹਨਾਂ ਨਾਲ ਗਿਫਟ ਫ੍ਰੀ ਦਿੱਤੇ ਜਾਣੇ ਜੋ। ਕੱਪੜਾ ਫ੍ਰੀ ਕਰਤਾ ਪੌਣਾ ਦੀ ਹੱਟੀ ਵਾਲਾ ਰੱਖੜੀ ਤੱਕ ਜੀ, ਫ੍ਰੀ ਕੱਪੜਾ। ਬਸ ਭੈਣਾਂ ਮੇਰੇ ਜਲਦੀ ਤੋਂ ਜਲਦੀ ਆਣ ਤੇ ਸਸਤੇ ਸਸਤਾ ਕੱਪੜਾ ਲੈ ਕੇ ਜਾਣ ਹੁਣ ਜੀ। ਵੇਖੋ ਵੇਖੋ ਜੀ, ਆਈਟੈਕਸ ਦਾ ਮਾਲ ਜੀ ਸਾਰਾ ਹੀ। ਦੁਪੱਟੇ ਵੇਖੋ, ਚਾਦਰਾਂ ਚਾਦਰਾਂ ਜਿਹਨਾਂ ਹੁੰਦੀਆਂ ਜੀ। ਵਾਧੂ ਬੋਰੇ ਬੋਰੇ ਮਾਲ ਹੈ, ਜਿੰਨਾ ਮਰਜ਼ੀ ਲੈ ਜਾਓ। 2500 ਦਾ ਸੂਟ 1250 ਰੁਪਏ ਵਿੱਚ, ਗਿਫਟ ਫ੍ਰੀ ਇਹਨਾਂ ਨੂੰ ਦਿੱਤੇ ਜਾਣੇ ਆ ਜੀ। ਮਸਲੀਨ ਕਾਟਨ ਦਾ ਸੂਟ ਆ ਗਿਆ ਜੋ, ਮੈਚਿੰਗ ਸੂਟ। ਆਹ ਸੂਟ ਆ ਸਲਵਾਰ ਦੇ ਨਾਲ ਦੁਪੱਟਾ, ਜਿਹਦਾ ਮਾਰਕੀਟ ਵਿੱਚ ਰੇਟ ਹੈਗਾ 1200 ਰੁਪਈਆ, ਸਾਡੇ ਕੋਲ ਮਿਲੂਗਾ 695 ਰੁਪਏ ਦਾ ਸੂਟ ਜੀ। 695 ਰੁਪਏ ਦਾ ਸੂਟ 1200 ਵਾਲਾ ਮਿਲਣਾ ਕਿੱਥੋਂ? ਪੌਣਾ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿੱਥੇ ਸਸਤੇ ਤੱਕ ਮਿਲਦਾ ਹੈ। ਆਹ ਵੇਖੋ ਕਲਰ ਮੈਚਿੰਗ, ਵੇਖੋ ਕਲਰ ਮੈਚਿੰਗ ਬਹੁਤ ਹੈ, ਜਿੰਨੇ ਮਰਜ਼ੀ ਸੂਟ ਲੈ ਜਾਓ। 1200 ਵਾਲਾ ਸੂਟ 695 ਰੁਪਏ ਵਿੱਚ ਜੀ। ਕਲਰ ਮੈਚਿੰਗ ਬਹੁਤ ਵਧੀਆ, ਚਮ ਚਮ ਕਰਦੇ ਸੂਟ ਜੀ।
ਪਿਓਰ
ਪਿਓਰ ਦੁਪੱਟਾ ਆ ਗਿਆ ਜੀ, ਪਿਓਰ ਦੁਪੱਟੇ ਦਾ ਸੂਟ ਆ ਗਿਆ ਜੀ। ਗ੍ਰੇਸ ਕਾਟਨ ਦਾ ਸੂਟ, ਇਹਦਾ ਮਾਰਕੀਟ ਵਿੱਚ ਕੋਈ 1500, ਕੋਈ 2000 ਰੁਪਈਆ, ਸਾਡੇ ਕੋਲ ਮਿਲੂਗਾ 850 ਰੁਪਏ ਦਾ ਸੂਟ ਜੀ। 850 ਰੁਪਏ ਦਾ ਸੂਟ, ਦੇਖੋ ਚਮ ਚਮ ਕਰਦੇ ਸੂਟ, ਇਹਨਾਂ ਨੂੰ ਗਿਫਟ ਫ੍ਰੀ ਦਿੱਤੇ ਜਾਣਗੇ।
ਲਓ ਜੀ, ਸਾਡੇ ਕੋਲ ਦਾਜਵਰੀ ਵਾਸਤੇ ਭਾਰੇ ਸੂਟ ਆ। ਗਾਂਹ ਵਿਆਹ ਸ਼ਾਦੀ ਦਾ ਟਾਈਮ ਆ ਰਿਹਾ ਵਾ। ਸਾਡੇ ਕੋਲ ਚਮ ਚਮ ਕਰਦੇ ਸੂਟ ਭਾਰੇ, ਬਹੁਤ ਵਧੀਆ, ਬਹੁਤ ਕਢਾਈਆਂ ਵਾਲੇ ਸੂਟ, ਬਹੁਤ ਵਧੀਆ। ਦਾਜਵਰੀ ਲਈ ਸਾਡੇ ਕੋਲ ਕੱਪੜਾ ਬਹੁਤ ਆ। ਜਿਹੜਾ ਵੀ ਇੱਕ ਜਿਹੜਾ 50,000 ਦੀ ਸੇਲ ਕਰੂਗਾ, ਉਹਨੂੰ LCD free. ਕਿਸੇ ਨੂੰ ਵਿਆਹ ਚ ਲੈਣ ਦੀ ਲੋੜ ਨਹੀਂ ਪਊਗੀ, LCD free ਦੇ ਦੇਣੀ ਸਾਡੇ ਵੱਲੋਂ ਜੀ। ਵੇਖੋ, ਚਮ ਚਮ ਕਰਦੇ ਸੂਟ ਆ ਜੀ, ਦਾਜਵਰੀ ਵਾਸਤੇ ਬਹੁਤ ਭਾਰੇ ਸੂਟ। ਦੇਖੋ, ਦਾਜਵਰੀ ਲਈ ਕਿਹੜੇ ਕਿਹੜੇ ਵਧੀਆ ਸੂਟ ਹੈ ਜੀ। ਜਾਂ ਵਿਆਹ ਸ਼ਾਦੀਆਂ ਦਾ ਟਾਈਮ ਆ ਰਿਹਾ ਜੀ। ਦੁਪੱਟਾ ਵੇਖੋ ਕਿੱਡਾ ਭਾਰਾ। ਵਿਆਹ ਸ਼ਾਦੀ ਦਾ ਟਾਈਮ ਆ, ਸਾਡੇ ਕੋਲ ਭਾਰੇ ਭਾਰੇ ਸੂਟ ਇਹ ਵੀ ਸਸਤੇ ਰੇਟਾਂ ਵਿੱਚ। ਜਿਹੜਾ 50,000 ਦੀ ਕਰੂਗਾ, ਉਹਨੂੰ ਇੱਕ LCD free ਦਿੱਤੀ ਜਾਊਗੀ। ਜਿਹੜੀ ਭੈਣ 20 ਜਣਿਆਂ ਨੂੰ ਸ਼ੇਅਰ YouTube ਤੇ ਕਰਕੇ ਸਾਨੂੰ ਸਕਰੀਨਸ਼ਾਟ ਦੇ ਦੇ, ਉਹਨੂੰ ਇੱਕ ਸੂਟ ਫ੍ਰੀ ਦਿੱਤਾ ਜਾਊ ਜੀ। ਆਹ ਸੂਟ ਉਹਨੂੰ ਇੱਕ ਫ੍ਰੀ ਦੇਣਾ ਆਪਾਂ।
ਜਿਹੜਾ ਵੀ YouTube ਦੇ ਲਿੰਕ ਨੂੰ 20 ਜਾਣਿਆਂ ਨੂੰ ਸ਼ੇਅਰ ਕਰੂਗਾ, ਉਹਦਾ ਸਕਰੀਨਸ਼ਾਟ ਲੈ ਆਵੇ ਤੇ ਇੱਕ ਸੂਟ ਜਿਹੜਾ ਉਹ ਗਿਫਟ ਦੇ ਤੌਰ ਤੇ ਫ੍ਰੀ ਲੈ ਜੇ।
ਆਹ ਲੈ, ਇੱਕ ਸੂਟ ਫ੍ਰੀ ਦਿੱਤਾ ਜਾਊ ਜੀ। ਹਾਂਜੀ, ਅਰੇ ਹੁਣ ਆਪਣੇ ਆ ਗਏ।
ਸਿਰਫ YouTube ਜਿਹੜਾ ਚੈਨਲ ਹੈ, ਉਹਦੀ ਜਿਹੜੀ ਵੀਡੀਓ ਸ਼ੇਅਰ ਕਰਨੀ ਤੁਸੀਂ 20 ਜਾਣਿਆਂ ਨੂੰ ਤੇ ਉਹਦੇ 20 ਸਕਰੀਨਸ਼ਾਟ ਲੈ ਲੈਣੇ ਆ ਵੱਖ ਵੱਖ।
ਆਹ ਵੇਖੋ, ਮੋਬਾਈਲ ਤੁਹਾਨੂੰ ਫ੍ਰੀ ਦੇਣੇ ਆ। ਮੋਬਾਈਲ ਦੇਖੋ ਕਿੰਨੇ ਕਿੰਨੇ ਮੋਬਾਈਲ, ਚੀਜ਼ਾਂ ਸਭ ਫ੍ਰੀ। ਆ ਐਲਸੀਡੀਆਂ ਲੱਗੀਆਂ ਵਾ, ਇੱਧਰ ਵੀ ਐਲਸੀਡੀਆਂ ਲੱਗੀਆਂ ਵਾ। ਇੱਧਰ ਗਿਫਟ ਵੇਖੋ ਕਿੰਨੇ ਲੱਗੇ ਆ, ਸਭ ਰੱਖੜੀ ਦੇ ਦੇਣੇ ਆ ਭੈਣ ਨੂੰ। ਆਹ ਵੇਖੋ, ਆ ਵੀ ਤੁਹਾਨੂੰ ਦੇਣੇ ਜੋ, ਆ ਵੀ ਫ੍ਰੀ ਨਾਲ ਦੇਣੇ ਸੂਟਾਂ ਨਾਲ ਜੀ। ਕੁੜਤੇ ਪਜਾਮੇ ਹੀ ਪਾਈ ਆ ਸਿਰਫ ਰੱਖੜੀ ਤੱਕ। ਕਈ ਭੈਣਾਂ ਆ ਗਏ, ਰੱਖੜੀ ਤੋਂ ਬਾਅਦ ਉਹਨੂੰ ਉਦੋਂ ਨਹੀਂ ਮਿਲਣਾ। ਇਹ ਰੱਖੜੀ ਸੇਲ ਮੇਲਾ ਜੀ, ਪੌਣੇ ਦੀ ਹੱਟੀ ਨੇ ਲਾਇਆ ਇਹ, ਬਲੇਰ ਰੋਡ, ਭਿੱਖੀਵਿੰਡ। ਜਿਹਨਾਂ ਮੋਬਾਈਲ ਨੰਬਰ ਹੈਗਾ 99146 34068। ਜਿਸ ਕਿਸੇ ਭੈਣ ਨੇ ਹੋਮ ਡਿਲੀਵਰੀ ਸਾਰੇ ਪੰਜਾਬ ਵਿੱਚ ਫ੍ਰੀ ਦਿੱਤੀ ਜਾਊਗੀ। ਸੂਟ ਆ ਗਿਆ ਵਾ, ਇਹ 500 ਰੁਪਏ ਦਾ ਸੂਟ ਆ। ਕਲਰ ਮੈਚਿੰਗ ਬਹੁਤ ਵਧੀਆ। 500 ਰੁਪਏ ਦਾ ਮਿਲਣਾ ਕਿੰਨਾ? 5 ਮੀਟਰ। ਪੌਣੇ ਰੇਟ ਦਾ ਮਿਲਣਾ ਸਿਰਫ 250 ਰੁਪਏ ਦਾ 5 ਮੀਟਰ। ਮਤਲਬ ਇੱਕ ਨਾ ਇੱਕ ਫ੍ਰੀ ਹੋ ਗਿਆ। 500 ਵਾਲਾ ਸੂਟ 250 ਰੁਪਏ ਵਿੱਚ ਮਿਲੂਗਾ। ਵੇਖੋ, ਕਾਟਨ ਦਾ ਸੂਟ, ਕੱਪੜਾ 5 ਮੀਟਰ, 500 ਵਾਲਾ ਸੂਟ 500 ਦੇ ਦੋ ਸੂਟ, ਇੱਕ ਸੂਟ 250 ਦਾ। ਇਹ ਕੁੜਤਾ ਪਜਾਮਾ ਜੀ, ਕੁੜਤੇ ਪਜਾਮੇ ਵੀਰ ਆਂਦੇ ਭੈਣਾਂ ਨੂੰ ਗਿਫਟ ਦਿੰਦੇ ਨੇ, ਸਾਡੇ ਲਈ ਕੀ ਪਾਈ ਵੀਡੀਓ। ਇਹ 500 ਦਾ ਸੂਟ 250 ਰੁਪਏ ਕੁੜਤਾ ਪਜਾਮਾ ਜੀ। ਇੱਕ ਸਾਡੇ ਕੋਲ ਗੀਜ਼ਾ ਕਾਟਨ ਆ ਗਈ, ਗੀਜ਼ਾ ਕਾਟਨ 5 ਸਾਲ ਦੀ ਗਾਰੰਟੀ ਆ ਕੱਪੜੇ ਦੀ, 5 ਸਾਲ ਦੀ ਗਾਰੰਟੀ ਜੇ ਕੱਪੜਾ ਪਾੜ ਜੇ ਦੇ। ਆ ਲਓ, ਗੀਜ਼ਾ ਕਾਟਨ ਦਾ ਕੱਪੜਾ ਜੋ ਮਾਰਕੀਟ 1000 ਰੁਪਏ ਦਾ, ਸਾਡੇ ਕੋਲ ਮਿਲੂਗਾ 500 ਰੁਪਏ ਦਾ ਸੂਟ ਜੀ। ਗੀਜ਼ਾ ਕਾਟਨ ਜਿਹੜੀ ਵਧੀਆ ਗੀਜ਼ਾ ਕਾਟਨ ਹੈ, ਉਹ ਗੀਜ਼ਾ ਕਾਟਨ ਨਹੀਂ ਗੀ। 1000 ਰੁਪਏ ਦਾ ਸੂਟ 500 ਰੁਪਏ ਦਾ 5 ਮੀਟਰ। ਗਿਫਟ ਇਹਨਾਂ ਨਾਲ ਦੇਣੇ ਵੀਰਾਂ ਨੂੰ। ਆਹ ਦੇਖੋ ਗੀਜ਼ਾ ਕਾਟਨ ਜੋ 1000 ਰੁਪਏ ਦਾ ਸੂਟ 5-500 ਦੇ ਵਿੱਚ। ਸਾਡੇ ਕੋਲ ਆ ਵੀ ਵਧੀਆ ਬ੍ਰਾਂਡ ਵੀ ਆ ਗਏ ਜੋ, ਜਿਹੜੇ ਮੰਤਰੀ ਸ਼ੰਤਰੀ ਪਾਉਂਦੇ ਨਾ, ਆ ਲਓ ਜੀ, ਇਹ ਸਾਡੇ ਕੋਲ ਚੁੱਕੇ ਜਾਂਦੇ ਨੇ। ਲਓ ਜੀ, ਕੱਪੜਾ ਵੇਖੋ, ਜੇ ਮੰਤਰੀ ਪਾਉਂਦੇ ਆ ਕੋਈ 3000 ਦਾ ਸੂਟ, 2500 ਰੁਪਏ ਦਾ ਸੂਟ, ਸਾਡੇ ਕੋਲ 2500 ਦਾ ਸੂਟ ਮਿਲਣਾ ਵਾ ਸਿਰਫ 600 ਰੁਪਏ ਦਾ। 2500 ਦਾ ਸੂਟ 600 ਰੁਪਏ ਦਾ। ਸਾਡੇ ਕੋਲ ਗੀਜ਼ਾ ਕਾਟਨ ਲੈ ਲਓ, ਮੁਖਤਰਾ ਲੈ ਲਓ, ਖੁਸ਼ਬੂ ਲੈ ਲਓ, 750 ਰੁਪਏ ਲੱਗੂ ਜੀ। ਸਾਡੇ ਕੋਲ ਇਹ ਨਹੀਂ ਹੈਗਾ ਕਿ ਆਹ ਮੰਗ ਲਿਆ ਤੇ 2000, ਆਹ ਮੰਗ ਲਿਆ 3000, ਲੁੱਟ ਨਹੀਂ ਹੈਗੀ ਪੌਣੋਂ ਦੀ ਹੱਟੀ ਤੇ। ਸਸਤੇ ਸਸਤੇ ਇਹਨਾਂ ਨਾਲ ਵੀ ਗਿਫਟ ਦੇਣੇ ਵੀਰਾਂ ਨੂੰ। ਇਹ ਨਾ ਸੋਚਿਓ ਕਿ 2500 ਦਾ ਸੂਟ 600 ਦੇ ਕੇ ਗਿਫਟ ਨਹੀਂ ਮਿਲੂਗਾ, ਗਿਫਟ ਇਹ ਵੀ ਦੇਵਾਂਗੇ। ਲਓ ਜੀ, ਵਿਮਲ ਦੀ ਪੈਂਟ ਕਮੀਜ਼ ਆ ਇਹ, ਪੈਂਟ ਤੇ ਕਮੀਜ਼ ਦੋਵੇਂ ਚੀਜ਼ਾਂ ਮਾਰਕੀਟ 500 ਰੁਪਏ ਦੀ, ਸਾਡੇ ਕੋਲ 100 ਰੁਪਏ ਦੀ। ਇਹ 100 ਦੀ ਇੱਕ ਆ, 500 ਵਾਲੀ ਪੈਂਟ ਕਮੀਜ਼ ਆ। ਮਿਲਣੀ ਕਿੱਥੋਂ? ਪੌਣੇ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ ਜੀ, ਜਿੱਥੇ ਸਸਤੇ ਸਸਤਾ ਕੱਪੜਾ ਦਿੱਤਾ ਜਾਂਦਾ ਹੈ। 500 ਵਾਲੀ ਪੈਂਟ ਕਮੀਜ਼ 100 ਰੁਪਏ ਦੀ। ਇਹਨਾਂ ਨਾਲ ਗਿਫਟ ਨਹੀਂ ਹੈਗੇ। ਜੇ ਕੋਈ ਭੈਣ ਇੱਕ 100 ਰੁਪਏ ਦਾ ਪੈਂਟ ਆ ਕੇ ਆਖੇ ਗਿਫਟ ਦੋ, ਇਹਦੇ ਨਾਲ ਗਿਫਟ ਨਹੀਂ ਲੱਗੇ। ਇਹ ਸਿਰਫ 3500 ਦੀ ਕਰਤੀ ਕਮੀਜ਼ ਨਾਲ।
ਕੀ ਕੀ ਖਰੀਦਿਆ ਵੀਰ ਜੀ?
ਵੀਰ ਜੀ, ਕੁਛ ਪੱਗਾਂ ਲਈਆਂ, ਕੁਛ ਸੂਟ ਲਏ।
ਕਿੰਨੇ ਦੀ ਸ਼ਾਪਿੰਗ ਕੀਤੀ ਤੇ ਕੀ ਫ੍ਰੀ ਮਿਲਿਆ?
ਪੰਜ 5000 ਦੀ ਸਰ।
ਕੀ ਮਿਲਿਆ ਨਾਲ ਫ੍ਰੀ?
ਮੋਬਾਈਲ ਮਿਲਿਆ ਜੀ।
ਕਿੱਦਾਂ ਲੱਗਾ?
ਬਹੁਤ ਵਧੀਆ।